ਸ਼੍ਰੋਮਣੀ ਅਕਾਲੀ ਦਲ ਦੇ IT wing ਪ੍ਰਧਾਨ ਨਛੱਤਰ ਸਿੰਘ ਗਿੱਲ ਦੇ ਉੱਤੇ ਕਾਰਵਾਈ ਹੋਈ। ਸਰ, ਕੀ ਲੱਗਦਾ ਹੈ ਕਿ ਗ੍ਰਿਫਤਾਰੀ ਦੇ ਪਿੱਛੇ ਕੀ ਕਾਰਨ ਰਿਹਾ ਤੇ ਉੱਥੇ ਹੀ ਗਿਆਨੀ ਹਰਪ੍ਰੀਤ ਸਿੰਘ ਨੇ ਵੀ ਇੱਕ ਪੋਸਟ ਸਾਂਝੀ ਕੀਤੀ ਹੈ, ਕਿਵੇਂ ਦੇਖਦੇ ਹੋ ਜੀ ਇਹਨੂੰ?
ਗਿਆਨੀ ਹਰਪ੍ਰੀਤ ਸਿੰਘ ਨੇ ਵੀ ਅੱਜ ਇੱਕ ਪੋਸਟ ਸ਼ੇਅਰ ਕੀਤੀ ਹੈ, ਉਹਦੇ ਵਿੱਚ ਉਹਨਾਂ ਨੇ ਕਿਹਾ ਵੀ ਕਹਿੰਦੇ ਵੀ ਜਿਹੜਾ ਨਛੱਤਰ ਗਿੱਲ ਹੈ ਨਾ, ਉਹਦੇ ਦੁਆਰਾ ਜਿਹੜੇ ਬਿਆਨਬਾਜ਼ੀ ਹੈ, ਜਿੰਨੀਆਂ ਵੀ ਤਰਨਤਾਰਨ ਜਿਮਨੀ ਚੋਣਾਂ ਦੀ ਗੱਲ ਕਰੀਏ ਜੇ ਆਪਾਂ, ਉੱਥੇ ਜਿੰਨੀਆਂ ਵੀ ਪੋਸਟਾਂ ਪੈਂਦੀਆਂ ਸੀ ਸੋਸ਼ਲ ਮੀਡੀਆ ਦੇ ਉੱਤੇ, ਕਿਸੇ ਦਾ ਵੀ ਬਿਆਨ ਲਾ ਲਓ, ਚਾਹੇ ਆਪਣਾ ਬੀਬੀ ਸੁਖਵਿੰਦਰ ਕੌਰ ਨੇ ਜਿਹੜੇ ਉਮੀਦਵਾਰ ਸੀ ਉਹਨਾਂ ਦਾ ਲਾ ਲਓ, ਚਾਹੇ ਉਹਨਾਂ ਦੀ ਧੀ ਸੀ ਕੰਚਨਪ੍ਰੀਤ ਕੌਰ, ਜਿੰਨੀਆਂ ਵੀ ਪੋਸਟਾਂ ਸੋਸ਼ਲ ਮੀਡੀਆ ਦੇ ਉੱਤੇ ਸ਼ੇਅਰ ਹੁੰਦੀਆਂ ਸੀ, ਜਿੰਨਾ ਵੀ ਕਿਸੇ ਵੀ ਖਿਲਾਫ ਬੋਲਿਆ ਜਾਂਦਾ ਸੀ, ਵੱਡੇ ਇਲਜ਼ਾਮ ਨੇ ਉਹਨਾਂ ਦੇ ਉੱਤੇ ਵੀ ਉਹਨਾਂ ਦੀ ਮੌਜੂਦਗੀ, ਉਹਨਾਂ ਦੀ ਸਲਾਹ ਲਏ ਬਿਨਾਂ ਜਾਂ ਫਿਰ ਕਹਿ ਲਓ ਵੀ ਉਹਨਾਂ ਦੀ ਇਜਾਜ਼ਤ ਤੋਂ ਬਿਨਾਂ ਕੁਝ ਵੀ ਹੈ ਜਿਹੜਾ ਪੋਸਟ ਨਹੀਂ ਸੀ ਹੁੰਦਾ। ਤੇ ਹੁਣ ਵੱਡੇ ਇਲਜ਼ਾਮ ਇਹ ਨੇ ਵੀ ਜਿੰਨਾ ਉਸ ਜਿਹੜੀਆਂ ਪੋਸਟਾਂ ਪਾਈਆਂ ਹੋਈਆਂ ਸੀ ਉਹਨਾਂ ਨੂੰ ਸ਼ੇਅਰ ਕੀਤਾ ਗਿਆ, ਜਿੰਨੀਆਂ ਆਈਡੀਆਂ ਫੇਕ ਬਣਾਈਆਂ ਹੋਈਆਂ ਸੀਗੀਆਂ, ਉਹ ਸਾਰੀਆਂ ਦੀ ਨਿਗਰਾਨੀ ਹੈ ਜਿਹੜੀ ਨਛੱਤਰ ਗਿੱਲ ਦੇ ਹੱਥ ਦੇ ਵਿੱਚ ਸੀ। ਜਿੰਨੇ ਵੀ ਲਾ ਲਓ ਮੌਜੂਦਾ ਸਰਕਾਰ ਦੇ ਜਿੰਨੇ ਵੀ ਪੇਜ ਚੱਲਦੇ ਨੇ ਉਹਨਾਂ ਦੇ ਉੱਤੇ ਕਮੈਂਟਬਾਜ਼ੀ ਲਾ ਲਓ, ਜਾਂ ਫਿਰ ਆਪਾਂ ਗਿਆਨੀ ਹਰਪ੍ਰੀਤ ਸਿੰਘ ਦੀ ਗੱਲ ਕਰ ਲਈਏ ਤਾਂ ਉਹਨਾਂ ਨੂੰ ਵੀ ਮਜ਼ਾਕ ਦਾ ਪਾਤਰ ਬਣਾਇਆ ਗਿਆ। ਕਾਫੀ ਵੀਡੀਓ ਵਾਇਰਲ ਹੁੰਦੀ ਹੈ, ਦੇਖਿਆ ਤੁਸੀਂ ਚੋਣਾਂ ਦੇ ਦੌਰਾਨ ਕਾਫੀ ਕੁਝ ਨਿਕਲ ਕੇ ਬਾਹਰ ਆਇਆ।
ਬਿਲਕੁਲ।
ਤੇ ਬੂਸਟ ਜਿਹੜੇ ਲੱਗਦੇ ਨੇ ਉਹਨਾਂ ਦੇ ਉੱਤੇ ਜਿੰਨਾ ਪੈਸਾ ਲੱਗਿਆ ਉਹ ਵੀ ਉਹਨਾਂ ਦੀ ਜੇ ਜਾਂਚ ਹੋਵੇ ਨਾ ਤਾਂ ਉਹਨਾਂ ਦਾ ਹੱਥ ਵਿੱਚ ਨਿਕਲ ਸਕਦਾ, ਕਿਉਂਕਿ IT cell ਪੂਰਾ ਸ਼੍ਰੋਮਣੀ ਅਕਾਲੀ ਦਲ ਦਾ ਨਛੱਤਰ ਗਿੱਲ ਹੀ ਸਾਂਭ ਰਿਹਾ। ਕੱਲ ਜਦੋਂ ਉਹ ਆਪਣੇ ਦੋਸਤਾਂ ਦੇ ਨਾਲ ਇੱਕ ਕੈਫੇ ਦੇ ਵਿੱਚ ਬੈਠੇ ਸੀ ਤਾਂ ਉੱਥੇ ਉਹਨਾਂ ਦੇ ਉੱਤੇ ਕਾਰਵਾਈ ਹੋਈ ਆ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਨਾਲ ਹੀ ਜਿਹੜਾ ਡੀਵੀਆਰ ਹੈ ਉਸ ਕੈਫੇ ਦਾ ਉਹ ਵੀ ਪੁਲਿਸ ਨੇ ਆਪਣੀ ਜ਼ਬਤ ਦੇ ਵਿੱਚ ਲਿਆ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਵਿੰਦਰ ਕੌਰ, ਰੋਜ਼ਾਨਾ ਟਾਈਮ ਦੇਖਣ ਵਾਲੇ ਸਾਰੇ ਸਰੋਤਿਆਂ ਦਾ ਸਵਾਗਤ ਹੈ। ਸ਼੍ਰੋਮਣੀ ਅਕਾਲੀ ਦਲ ਦੇ IT wing ਪ੍ਰਧਾਨ ਨਛੱਤਰ ਸਿੰਘ ਗਿੱਲ ਦੇ ਉੱਤੇ ਕਾਰਵਾਈ ਹੋਈ ਤੇ ਉੱਥੇ ਹੀ ਗ੍ਰਿਫਤਾਰ ਉਹਨਾਂ ਨੂੰ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਕਰ ਦਿੱਤਾ ਗਿਆ। ਹਾਲਾਂਕਿ ਉੱਥੇ ਗਿਆਨੀ ਹਰਪ੍ਰੀਤ ਸਿੰਘ ਦਾ ਇੱਕ ਬਿਆਨ ਸਾਹਮਣੇ ਆਉਂਦਾ ਹੈ ਤੇ ਜਿਸ ਤੋਂ ਬਾਅਦ ਉਹ ਕਾਫੀ ਗੰਭੀਰ ਇਲਜ਼ਾਮ ਲਗਾਉਂਦੇ ਹੋਏ ਨਜ਼ਰ ਆ ਰਹੇ ਨੇ ਤੇ ਅੱਜ ਇਸ ਮੁੱਦੇ ਦੇ ਉੱਤੇ ਗੱਲਬਾਤ ਹੋਏਗੀ ਤੇ ਉੱਥੇ ਹੀ ਮੇਰੇ ਸਹਿਯੋਗੀ ਪ੍ਰਵਿੰਦਰ ਸਿੰਘ ਮੌਜੂਦ ਨੇ ਤੇ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ
ਸਰ। ਕੀ ਲੱਗਦਾ ਹੈ ਕਿ ਗ੍ਰਿਫਤਾਰੀ ਦੇ ਪਿੱਛੇ ਕੀ ਕਾਰਨ ਰਿਹਾ ਤੇ ਉੱਥੇ ਹੀ ਗਿਆਨੀ ਹਰਪ੍ਰੀਤ ਸਿੰਘ ਨੇ ਵੀ ਇੱਕ ਪੋਸਟ ਸਾਂਝੀ ਕੀਤੀ ਹੈ, ਕਿਵੇਂ ਦੇਖਦੇ ਹੋ ਜੀ ਇਹਨੂੰ?
ਦੇਖੋ, ਨਛੱਤਰ ਗਿੱਲ ਹੈ ਜਿਹੜਾ ਅਕਾਲੀ ਦਲ ਦਾ ਨਾ IT cell ਦਾ ਪ੍ਰਧਾਨ ਹੈ, ਉਹਦੇ ਦੁਆਰਾ ਬਹੁਤ ਵੱਡੇ ਇਲਜ਼ਾਮ ਨੇ ਲੱਗਦੇ ਨਜ਼ਰ ਆਏ ਨੇ।
ਹੂੰ
ਗਿਆਨੀ ਹਰਪ੍ਰੀਤ ਸਿੰਘ ਨੇ ਵੀ ਅੱਜ ਇੱਕ ਪੋਸਟ ਸ਼ੇਅਰ ਕੀਤੀ ਹੈ, ਉਹਦੇ ਵਿੱਚ ਉਹਨਾਂ ਨੇ ਕਿਹਾ ਵੀ ਕਹਿੰਦੇ ਵੀ ਜਿਹੜਾ ਨਛੱਤਰ ਗਿੱਲ ਹੈ ਨਾ, ਉਹਦੇ ਦੁਆਰਾ ਜਿਹੜੇ ਬਿਆਨਬਾਜ਼ੀ ਹੈ, ਜਿੰਨੀਆਂ ਵੀ ਤਰਨਤਾਰਨ ਜਿਮਨੀ ਚੋਣਾਂ ਦੀ ਗੱਲ ਕਰੀਏ ਜੇ ਆਪਾਂ, ਉੱਥੇ ਜਿੰਨੀਆਂ ਵੀ ਪੋਸਟਾਂ ਪੈਂਦੀਆਂ ਸੀ ਸੋਸ਼ਲ ਮੀਡੀਆ ਦੇ ਉੱਤੇ, ਕਿਸੇ ਦਾ ਵੀ ਬਿਆਨ ਲਾ ਲਓ, ਚਾਹੇ ਆਪਣਾ ਬੀਬੀ ਸੁਖਵਿੰਦਰ ਕੌਰ ਨੇ ਜਿਹੜੇ ਉਮੀਦਵਾਰ ਸੀ ਉਹਨਾਂ ਦਾ ਲਾ ਲਓ, ਚਾਹੇ ਉਹਨਾਂ ਦੀ ਧੀ ਸੀ ਕੰਚਨਪ੍ਰੀਤ ਕੌਰ, ਜਿੰਨੀਆਂ ਵੀ ਪੋਸਟਾਂ ਸੋਸ਼ਲ ਮੀਡੀਆ ਦੇ ਉੱਤੇ ਸ਼ੇਅਰ ਹੁੰਦੀਆਂ ਸੀ, ਜਿੰਨਾ ਵੀ ਕਿਸੇ ਵੀ ਖਿਲਾਫ ਬੋਲਿਆ ਜਾਂਦਾ ਸੀ, ਵੱਡੇ ਇਲਜ਼ਾਮ ਨੇ ਉਹਨਾਂ ਦੇ ਉੱਤੇ ਵੀ ਉਹਨਾਂ ਦੀ ਮੌਜੂਦਗੀ, ਉਹਨਾਂ ਦੀ ਸਲਾਹ ਲਏ ਬਿਨਾਂ ਜਾਂ ਫਿਰ ਕਹਿ ਲਓ ਵੀ ਉਹਨਾਂ ਦੀ ਇਜਾਜ਼ਤ ਤੋਂ ਬਿਨਾਂ ਕੁਝ ਵੀ ਹੈ ਜਿਹੜਾ ਪੋਸਟ ਨਹੀਂ ਸੀ ਹੁੰਦਾ।
ਹੂੰ
ਤੇ ਹੁਣ ਵੱਡੇ ਇਲਜ਼ਾਮ ਇਹ ਨੇ ਵੀ ਜਿੰਨਾ ਉਸ ਜਿਹੜੀਆਂ ਪੋਸਟਾਂ ਪਾਈਆਂ ਹੋਈਆਂ ਸੀ ਉਹਨਾਂ ਨੂੰ ਸ਼ੇਅਰ ਕੀਤਾ ਗਿਆ, ਜਿੰਨੀਆਂ ਆਈਡੀਆਂ ਫੇਕ ਬਣਾਈਆਂ ਹੋਈਆਂ ਸੀਗੀਆਂ, ਉਹ ਸਾਰੀਆਂ ਦੀ ਨਿਗਰਾਨੀ ਹੈ ਜਿਹੜੀ ਨਛੱਤਰ ਗਿੱਲ ਦੇ ਹੱਥ ਦੇ ਵਿੱਚ ਸੀ। ਜਿੰਨੇ ਵੀ ਲਾ ਲਓ ਮੌਜੂਦਾ ਸਰਕਾਰ ਦੇ ਜਿੰਨੇ ਵੀ ਪੇਜ ਚੱਲਦੇ ਨੇ, ਉਹਨਾਂ ਦੇ ਉੱਤੇ ਕਮੈਂਟਬਾਜ਼ੀ ਲਾ ਲਓ, ਜਾਂ ਫਿਰ ਆਪਾਂ ਗਿਆਨੀ ਹਰਪ੍ਰੀਤ ਸਿੰਘ ਦੀ ਗੱਲ ਕਰ ਲਈਏ ਤਾਂ ਉਹਨਾਂ ਨੂੰ ਵੀ ਮਜ਼ਾਕ ਦਾ ਪਾਤਰ ਬਣਾਇਆ ਗਿਆ। ਕਾਫੀ ਵੀਡੀਓ ਵਾਇਰਲ ਹੁੰਦੀ ਹੈ, ਦੇਖਿਆ ਤੁਸੀਂ ਚੋਣਾਂ ਦੇ ਦੌਰਾਨ ਕਾਫੀ ਕੁਝ ਨਿਕਲ ਕੇ ਬਾਹਰ ਆਇਆ।
ਬਿਲਕੁਲ।
ਤੇ ਪੂਰੇ ਇਲਜ਼ਾਮ ਨੇ ਜਿਹੜੇ ਉਹਨਾਂ ਦੇ ਉੱਤੇ ਲੱਗਦੇ ਹੋਏ ਨਜ਼ਰ ਆਏ ਨੇ ਵੀ ਜਿੰਨੀਆਂ ਪੋਸਟਾਂ ਪਾਈਆਂ ਗਈਆਂ, ਜੇਕਰ ਉਹਨਾਂ ਦੇ ਬੂਸਟ ਜਿਹੜੇ ਲੱਗਦੇ ਨੇ, ਤੁਹਾਨੂੰ ਵੀ ਪਤਾ ਬੂਸਟ ਅੱਜ ਕੱਲ੍ਹ ਹੈ ਨਾ, ਤੇ ਬੂਸਟ ਜਿਹੜੇ ਲੱਗਦੇ ਨੇ ਉਹਨਾਂ ਦੇ ਉੱਤੇ ਜਿੰਨਾ ਪੈਸਾ ਲੱਗਿਆ ਉਹ ਵੀ ਉਹਨਾਂ ਦੀ ਜੇ ਜਾਂਚ ਹੋਵੇ ਨਾ ਤਾਂ ਉਹਨਾਂ ਦਾ ਹੱਥ ਵਿੱਚ ਨਿਕਲ ਸਕਦਾ।
ਹੂੰ
ਕਿਉਂਕਿ I T cell ਪੂਰਾ ਸ਼੍ਰੋਮਣੀ ਅਕਾਲੀ ਦਲ ਦਾ ਨਛੱਤਰ ਗਿੱਲ ਹੀ ਸਾਂਭ ਰਹੇ ਸੀ।
ਹੂੰ
ਅਜਿਹੇ ਇਲਜ਼ਾਮ ਨੇ ਜਿਹੜੇ ਨਛੱਤਰ ਗਿੱਲ ਦੇ ਉੱਤੇ ਲੱਗੇ ਨੇ। ਕੱਲ ਜਦੋਂ ਉਹ ਆਪਣੇ ਦੋਸਤਾਂ ਦੇ ਨਾਲ ਇੱਕ ਕੈਫੇ ਦੇ ਵਿੱਚ ਬੈਠੇ ਸੀ ਤਾਂ ਉੱਥੇ ਉਹਨਾਂ ਦੇ ਉੱਤੇ ਕਾਰਵਾਈ ਹੋਈ ਆ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਨਾਲ ਹੀ ਜਿਹੜਾ ਡੀਵੀਆਰ ਆ ਉਸ ਕੈਫੇ ਦਾ ਉਹ ਵੀ ਪੁਲਿਸ ਨੇ ਆਪਣੀ ਜ਼ਬਤ ਦੇ ਵਿੱਚ ਲਿਆ।
ਹੂੰ ਅਗਲੀ ਕਾਰਵਾਈ ਕਿੱਥੇ ਤੱਕ ਜਿਹੜੀ ਕਿ ਜਾ ਸਕਦੀ ਹੈ?
ਹੁਣ ਅਗਲਾ ਜਿਹੜਾ ਜਾਂਚ ਦਾ ਵਿਸ਼ਾ ਹਰਵਿੰਦਰ, ਜਿਵੇਂ ਆਪਾਂ ਲਾ ਲਓ ਵੀ ਅੱਗੇ ਅੱਗੇ ਕਾਰਵਾਈ ਹੋਊਗੀ, ਜਾਂਚ ਹੋਊਗੀ, ਕਾਫੀ ਕੁਝ ਨਿਕਲ ਕੇ ਜਿਹੜਾ ਸਾਹਮਣੇ ਆ ਸਕਦਾ।
ਹੂੰ
ਗ੍ਰਿਫਤਾਰੀ ਹੋ ਗਈ ਆ ਉਹਨਾਂ ਦੀ, ਆਉਣ ਵਾਲੇ ਸਮੇਂ ਦੇ ਵਿੱਚ ਕੁਝ ਵੀ ਹੈ ਜਿਹੜਾ ਵੀ ਕਿੱਥੇ ਕਿੱਥੇ ਉਹਨਾਂ ਦਾ ਹੱਥ ਹੈ, ਕਿਹੜੀਆਂ ਕਿਹੜੀਆਂ ਪੋਸਟਾਂ ਉਹਨਾਂ ਦੇ ਵੱਲੋਂ ਪਾਈਆਂ ਗਈਆਂ, ਜਿਵੇਂ ਇੱਕ ਨਸਲ ਖੁਸ਼ੀ ਕਹਿ ਦਿੰਦੇ ਆ ਨਾ ਆਪਾਂ ਵੀ ਕਿਸੇ ਦਾ ਕਿਰਦਾਰ ਖਰਾਬ ਕਰਨ ਦੇ ਲਈ ਉਹਨਾਂ ਦੁਆਰਾ ਕਿੰਨੀਆਂ ਕੁ ਪੋਸਟਾਂ ਪਾਈਆਂ ਗਈਆਂ, ਕਿੰਨੀਆਂ ਆਈਡੀਆਂ ਉਹਨਾਂ ਦੇ ਅੰਡਰ ਚੱਲਦੀਆਂ ਸੀ।
ਹੂੰ ਹੂੰ
ਫੇਸਬੁੱਕ ਦੇ ਉੱਤੇ ਕਾਫੀ ਫੇਕ ਅਕਾਊਂਟ ਜਿਹੜੇ ਜਿਮਨੀ ਚੋਣਾਂ ਦੇ ਵਿੱਚ ਸਾਹਮਣੇ ਆਏ ਨੇ, ਉਹਨਾਂ ਦੁਆਰਾ ਭੱਦੀ ਸ਼ਬਦਾਵਲੀ ਵੀ ਬੋਲੀ ਗਈ, ਕਮੈਂਟਾਂ ਦੇ ਵਿੱਚ ਗੰਦੀਆਂ ਗਾਲਾਂ ਵੀ ਜਿਹੜੀਆਂ ਕੱਢੀਆਂ ਗਈਆਂ। ਅਜਿਹੇ ਇਲਜ਼ਾਮ ਨੇ ਜਿਹੜੇ ਉਹ ਨਛੱਤਰ ਗਿੱਲ ਤੇ ਲੱਗੇ ਨੇ। ਜਾਂਚ ਦਾ ਵਿਸ਼ਾ, ਜਾਂਚ ਹੋਊਗੀ, ਉਸ ਤੋਂ ਬਾਅਦ ਕੁਝ ਵੀ ਹੈ ਜਿਹੜਾ ਨਿਕਲ ਕੇ ਸਾਹਮਣੇ ਆ ਸਕਦਾ। ਫਿਲਹਾਲ ਦੀ ਘੜੀ ਦੇ ਵਿੱਚ ਆਪਾਂ ਕੁਝ ਕਹਿ ਨਹੀਂ ਸਕਦੇ।
ਹੂੰ ਕਿਤੇ ਲੱਗਦਾ ਵੀ ਅਗਲੇ ਖੁਲਾਸੇ ਬਾਹਰ ਆ ਸਕਦੇ ਨੇ ਜੀ?
ਬਿਲਕੁਲ ਆ ਸਕਦੇ ਨੇ। ਹੁਣ ਦੇਖੋ ਜਾਂਚ ਹੋਊਗੀ, ਉਹਦੇ ਵਿੱਚ ਕਾਫੀ ਜਿਹੜਾ ਕਾਫੀ ਕੁਝ ਸਿੱਧ ਹੋ ਜਾਣਾ। ਜੇਕਰ ਉਹਨਾਂ ਦੇ ਵੱਲੋਂ ਇਹੋ ਜਿਹਾ ਕੁਝ ਕੀਤਾ ਗਿਆ ਤਾਂ ਸਾਰਿਆਂ ਦੇ ਸਾਹਮਣੇ ਆ ਜਾਣਾ, ਜੇ ਨਹੀਂ ਕੀਤਾ ਤਾਂ ਵੀ ਸਾਹਮਣੇ ਆ ਜਾਣਾ ਪਰ ਕਿਤੇ ਨਾ ਕਿਤੇ ਵੀ ਹੁਣ ਉਹ ਵੱਡੀ ਮੁਸੀਬਤ ਦੇ ਵਿੱਚ ਘਿਰੇ ਨੇ, ਉਹਨਾਂ ਦੀ ਗ੍ਰਿਫਤਾਰੀ ਹੋਈ ਹੈ, ਕਿਉਂਕਿ ਪਹਿਲੀ ਵਾਰੀ ਹੋਇਆ ਵੀ ਕਿਸੇ ਵੀ ਪਾਰਟੀ ਦਾ ਜਿਹੜਾ I T wing ਦਾ ਪ੍ਰਧਾਨ ਹੈ ਉਸ ਨੂੰ ਗ੍ਰਿਫਤਾਰ ਕੀਤਾ ਹੋਵੇ।
ਜੀ। ਹੂੰ
ਜੇ ਉਹਨਾਂ ਦੇ ਵੱਲੋਂ ਕੁਝ ਕੀਤਾ ਗਿਆ ਤਾਂ ਹੀ ਉਹਨਾਂ ਦੀ ਗ੍ਰਿਫਤਾਰੀ ਹੋਈ ਹੈ, ਤਾਂ ਹੀ ਪੁਲਿਸ ਦੇ ਵੱਲੋਂ ਐਕਸ਼ਨ ਲਿੱਤਾ ਗਿਆ।
ਹੂੰ ਜੀ, ਬਹੁਤ ਬਹੁਤ ਧੰਨਵਾਦ ਕਰਦੇ ਜੀ, ਕੀਮਤੀ ਸਮਾਂ ਦਿੱਤਾ।